ਇੱਕ ਰਾਜ ਦਾ ਰਾਜਾ ਪਸ਼ੂ ਪੰਛੀਆਂ ਦੀ ਭਾਸ਼ਾ ਨੂੰ ਚੰਗੀ ਤਰ੍ਹਾਂ ਸਮਝਦਾ ਸੀ। ਉਹ ਕੀ ਕਹਿ ਰਹੇ ਹਨ। ਅਜਿਹਾ ਇਸ ਲਈ ਸੀ ਕਿਉਂਕਿ ਰਾਜਾ ਨੇ ਪੰਛੀਆਂ ਦੀ ਆਵਾਜ਼ ਸਮਝਣ ਦੀ ਪੜ੍ਹਾਈ ਕੀਤੀ ਹੋਈ ਸੀ। ਇੱਕ ਦਿਨ ਰਾਜਾ ਆਪਣੇ ਮਹਿਲ ਚੋਂ ਆਪਣੀ ਰਾਣੀ ਨਾਲ ਬੈਠਾ ਗੱਲ ਕਰ ਰਿਹਾ ਹੁੰਦਾ। ਗੱਲਾਂ ਕਰਦੇ ਕਰਦੇ ਰਾਜਾ ਰਾਣੀ ਨੂੰ ਕਹਿੰਦਾ ਕਿ ਉਸ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ, ਮੇਰੇ ਲਈ ਖਾਣਾ ਲੈ ਕੇ ਆਓ। ਰਾਜਾ ਦੀ ਗੱਲ ਸੁਣ ਰਾਣੀ ਰਸੋਈ ਚੋਂ ਜਾਂਦੀ ਤੇ ਉੱਥੋਂ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕਰਕੇ ਥਾਲੀ ਵਿੱਚ ਸਜਾ ਕੇ ਇੱਕ ਹੱਥ ਚੋਂ ਥਾਲੀ ਤੇ ਦੂਜੇ ਹੱਥ ਵਿੱਚ ਪਾਣੀ ਦੀ ਗੜਵੀ ਲੈ ਕੇ ਆਉਂਦੀ। ਰਾਜਾ ਕੋਲ ਆ ਕੇ ਰਾਣੀ ਰਾਜਾ ਨੂੰ ਖਾਣਾ ਪਰੋਸਦੀ ਤੇ ਖਾਣ ਲਈ ਕਹਿੰਦੀ ਹੈ। ਰਾਜਾ ਖਾਣਾ ਖਾਣ ਲੱਗਦਾ ਤਾਂ ਇੱਕ ਚੌਲ ਦਾ ਦਾਣਾ ਹੇਠਾਂ ਜ਼ਮੀਨ ਤੇ ਡਿੱਗ ਜਾਂਦਾ। ਹੇਠਾਂ ਜ਼ਮੀਨ ਤੇ ਇੱਕ ਕੀੜੀ ਉਸ ਚੌਲ ਦੇ ਦਾਣੇ ਨੂੰ ਚੁੱਕਦੀ ਤੇ ਹੌਲੀ-ਹੌਲੀ ਜਾਣ ਲੱਗਦੀ। ਰਾਜਾ ਇਹ ਸਾਰੀ ਘਟਨਾ ਨੂੰ ਦੇਖ ਰਿਹਾ ਸੀ। ਇਸੇ ਸਮੇਂ ਕੀੜੀ ਕੋਲ ਇੱਕ ਕੀੜਾ ਆਉਂਦਾ ਤੇ ਉਸ ਨੂੰ ਕਹਿੰਦਾ ਕਿ ਤੂੰ ਇਹ ਚੌਲ ਦਾ ਦਾਣਾ ਮੈਨੂੰ ਦੇ ਦੇ ਤੇ ਤੂੰ ਰਾਜਾ ਦੀ ਥਾਲੀ ਚੋਂ ਇੱਕ ਹੋਰ ਚੌਲ ਦਾ ਦਾਣਾ ਲੈ ਕੇ ਆ। ਕੀੜੇ ਦੀ ਗੱਲ ਸੁਣ ਕੀੜੀ ਮਨਾ ਕਰਦੀ ਤੇ ਕਹਿੰਦੀ ਵੀ ਜੇ ਰਾਜਾ ਨੂੰ ਪਤਾ ਲੱਗ ਗਿਆ ਤਾਂ ਉਹ ਮੈਨੂੰ ਮਾਰ ਦੇਵੇਗਾ। ਕੀੜੀ ਦੀ ਗੱਲ ਸੁਣ ਕੀੜਾ ਫਿਰ ਉਸ ਨੂੰ ਕਹਿੰਦਾ ਕਿ ਰਾਜਾ ਨੂੰ ਕੁਝ ਪਤਾ ਨਹੀਂ ਲੱਗੇਗਾ, ਤੂੰ ਜਾ ਕੇ ਚੌਲ ਦਾ ਦਾਣਾ ਲੈ ਆ। ਪਹਿਲਾਂ ਤਾਂ ਕੀੜੀ ਚੌਲ ਦਾ ਦਾਣਾ ਲੈਣ ਤੁਰ ਪੈਂਦੀ, ਪਰ ਰਸਤੇ 'ਚੋਂ ਵਾਪਸ ਆ ਜਾਂਦੀ ਤੇ ਆ ਕੇ ਕੀੜੇ ਨੂੰ ਆਖਦੀ, ਮੈਂ ਨਹੀਂ ਜਾ ਸਕਦੀ ਕਿਉਂਕਿ ਰਾਜਾ ਨੂੰ ਪਤਾ ਲੱਗ ਗਿਆ ਤਾਂ ਉਹ ਮੈਨੂੰ ਮਾਰ ਦੇਵੇਗਾ। ਐਸੇ ਸਮੇਂ ਕੀੜੇ ਨੂੰ ਅਹਿਸਾਸ ਹੁੰਦਾ ਕਿ ਰਾਜਾ ਨੂੰ ਉਹਨਾਂ ਦੀਆਂ ਗੱਲਾਂ ਸਮਝ 'ਚੋਂ ਆ ਰਹੀਆਂ। ਇਸ ਤੇ ਉਹ ਕੀੜੀ ਨੂੰ ਕਹਿੰਦਾ ਕਿ ਅਸੀਂ ਜੋ ਵੀ ਗੱਲ ਕਰ ਰਹੇ ਹਾਂ ਇਸ ਦੀ ਰਾਜਾ ਨੂੰ ਸਮਝ ਆ ਰਹੀ ਹੈ ਤੇ ਉਹ ਜਾਣ ਗਿਆ ਕਿ ਮੈਂ ਤੈਨੂੰ ਕੀ ਆਖ ਰਿਹਾ, ਪਰ ਜੇਕਰ ਰਾਜਾ ਸਾਡੀ ਗੱਲ ਕਿਸੇ ਹੋਰ ਨੂੰ ਦੱਸੇਗਾ ਤਾਂ ਉਹ ਪੱਥਰ ਦਾ ਬਣ ਜਾਵੇਗਾ। ਰਾਜਾ ਕੀੜੀ ਕੀੜੇ ਦੀ ਇਸ ਗੱਲ ਨੂੰ ਸੁਣ ਲੈਂਦਾ ਤੇ ਉਸ ਨੂੰ ਸਮਝ ਵੀ ਆ ਜਾਂਦੀ ਕਿ ਦੋਵੇਂ ਕੀ ਗੱਲਾਂ ਕਰ ਰਹੇ ਹਨ। ਦੋਵਾਂ ਦੀਆਂ ਗੱਲਾਂ ਸੁਣ ਰਾਜਾ ਹੱਸਣ ਲੱਗਦਾ। ਰਾਜਾ ਦੇ ਹੱਸਣ ਦੀ ਆਵਾਜ਼ ਸੁਣ ਰਾਣੀ ਰਸੋਈ ਚੋਂ ਬਾਹਰ ਆਉਂਦੀ ਤੇ ਸੋਚਦੀ ਬਈ ਸ਼ਾਇਦ ਉਸ ਤੋਂ ਕੋਈ ਗਲਤੀ ਹੋਈ ਹੈ, ਇਸ ਲਈ ਉਹ ਹੱਸ ਰਹੇ ਹਨ। ਰਾਣੀ ਰਾਜਾ ਕੋਲ ਆਉਂਦੀ ਤੇ ਪੁੱਛਦੀ ਵੀ ਕੀ ਉਸ ਕੋਲੋਂ ਕੋਈ ਭੁੱਲ ਹੋਈ ਆ? ਰਾਣੀ ਦੀ ਗੱਲ ਸੁਣ ਰਾਜਾ ਕਹਿੰਦਾ ਭਈ ਅਜਿਹੀ ਕੋਈ ਗੱਲ ਨਹੀਂ ਆ, ਮੈਂ ਤਾਂ ਉਂਝ ਹੀ ਹੱਸ ਰਿਹਾ। ਰਾਜਾ ਦੀ ਗੱਲ ਦਾ ਰਾਣੀ ਨੂੰ ਯਕੀਨ ਨਹੀਂ ਆਉਂਦਾ ਤੇ ਉਹ ਜਿੱਦ ਕਰਕੇ ਕਹਿੰਦੀ ਆ ਵੀ ਤੁਹਾਨੂੰ ਦੱਸਣਾ ਹੀ ਪਵੇਗਾ ਕਿ ਤੁਹਾਡੇ ਹੱਸਣ ਦਾ ਕਾਰਨ ਕੀ ਆ। ਰਾਜਾ ਨੂੰ ਪਤਾ ਹੁੰਦਾ ਵੀ ਜੇਕਰ ਉਸਨੇ ਕੀੜੀ ਤੇ ਕੀੜੇ 'ਚੋਂ ਹੋਈ ਗੱਲਬਾਤ ਸੰਬੰਧੀ ਰਾਣੀ ਨੂੰ ਦੱਸਿਆ ਤਾਂ ਉਹ ਪੱਥਰ ਦਾ ਬਣ ਜਾਵੇਗਾ।
ਇਸ ਲਈ ਉਹ ਰਾਣੀ ਨੂੰ ਕੁਝ ਵੀ ਦੱਸਣ ਤੋਂ ਮਨਾ ਕਰ ਦਿੰਦਾ। ਪਰ ਰਾਣੀ ਜਿੱਦ ਕਰਦੀ ਕਿ ਨਹੀਂ, ਜੇਕਰ ਤੁਸੀਂ ਮੈਨੂੰ ਸੱਚਮੁੱਚ ਪਿਆਰ ਕਰਦੇ ਹੋ ਤੇ ਮੈਨੂੰ ਆਪਣੀ ਰਾਣੀ ਮੰਨਦੇ ਹੋ ਤਾਂ ਤੁਹਾਨੂੰ ਦੱਸਣਾ ਹੀ ਪਵੇਗਾ ਬਈ ਤੁਸੀਂ ਕਿਉਂ ਹੱਸ ਰਹੇ ਹੋ। ਰਾਣੀ ਦੀ ਗੱਲ ਸੁਣ ਰਾਜਾ ਸੋਚਾਂ 'ਚ ਪੈ ਜਾਂਦਾ, ਕਿਉਂਕਿ ਜੇਕਰ ਉਹ ਰਾਣੀ ਨੂੰ ਦੱਸਦਾ ਤਾਂ ਪੱਥਰ ਦਾ ਬਣ ਜਾਵੇਗਾ, ਪਰ ਜੇਕਰ ਨਹੀਂ ਦੱਸਦਾ ਤਾਂ ਰਾਣੀ ਦਾ ਵਿਸ਼ਵਾਸ ਟੁੱਟਦਾ। ਰਾਣੀ ਦੇ ਵਾਰ-ਵਾਰ ਜਿੱਦ ਕਰਨ ਤੇ ਰਾਜਾ ਰਾਣੀ ਨੂੰ ਕਹਿੰਦਾ ਬਈ ਜੇਕਰ ਮੈਂ ਤੈਨੂੰ ਆਪਣੇ ਹੱਸਣ ਦਾ ਕਾਰਨ ਦੱਸਿਆ ਤਾਂ ਬਾਅਦ 'ਚੋਂ ਤੈਨੂੰ ਪਛਤਾਉਣਾ ਪਵੇਗਾ। ਇਹ ਸੁਣ ਰਾਣੀ ਕਹਿੰਦੀ ਕਿ ਪਹਿਲਾਂ ਤਾਂ ਤੁਸੀਂ ਆਖ ਰਹੇ ਸੀ ਕਿ ਅਜਿਹੀ ਕੋਈ ਗੱਲ ਹੀ ਨਹੀਂ, ਤੁਸੀਂ ਉਂਝ ਹੀ ਹੱਸ ਰਹੇ ਹੋ, ਹੁਣ ਇਹ ਗੱਲ ਆਖ ਰਹੇ ਹੋ, ਜ਼ਰੂਰ ਕੋਈ ਵੱਡੀ ਗੱਲ ਆ। ਇਹ ਆਖ ਰਾਣੀ ਫਿਰ ਜਿੱਦ ਕਰਨ ਲੱਗਦੀ। ਰਾਣੀ ਦੀ ਜਿੱਦ ਅੱਗੇ ਝੁਕਦਿਆਂ ਰਾਜਾ ਮੰਨ ਜਾਂਦਾ ਤੇ ਕਹਿੰਦਾ ਵੀ ਠੀਕ ਆ, ਮੈਂ ਤੈਨੂੰ ਸਾਰੀ ਗੱਲ ਦੱਸਾਂਗਾ, ਪਰ ਇਹ ਗੱਲ ਮੈਂ ਤੁਹਾਨੂੰ ਜੰਗਲ ਚੋਂ ਦੱਸਾਂਗਾ। ਤੇ ਦੋਵੇਂ ਇੱਕ ਜੰਗਲ ਚੋਂ ਚਲੇ ਜਾਂਦੇ। ਜੰਗਲ ਦੇ ਵਿਚਕਾਰ ਜਾ ਕੇ ਜਦੋਂ ਰਾਣੀ ਨੂੰ ਗੱਲ ਦੱਸਣ ਲੱਗਦਾ ਤੇ ਜਿਵੇਂ ਜਿਵੇਂ ਉਹ ਗੱਲ ਦੱਸਦਾ ਜਾਂਦਾ, ਉਵੇਂ ਉਵੇਂ ਪੱਥਰ ਦਾ ਬਣਦਾ ਜਾਂਦਾ। ਰਾਜਾ ਨੇ ਰਾਣੀ ਨੂੰ ਅੱਧੀ ਗੱਲ ਦੱਸ ਦਿੱਤੀ ਸੀ ਤੇ ਉਹ ਅੱਧਾ ਪੱਥਰ ਦਾ ਬਣ ਗਿਆ ਸੀ। ਇਸ ਤੇ ਰਾਜਾ ਨੇ ਰਾਣੀ ਨੂੰ ਕਿਹਾ ਕਿ ਰਾਣੀ, ਮੈਂ ਜਿਵੇਂ ਜਿਵੇਂ ਤੈਨੂੰ ਗੱਲ ਦੱਸ ਰਿਹਾ ਹਾਂ, ਪੱਥਰ ਦਾ ਬਣਦਾ ਜਾ ਰਿਹਾ ਹਾਂ। ਜੇਕਰ ਮੈਂ ਤੈਨੂੰ ਸਾਰੀ ਗੱਲ ਦੱਸਾਂਗਾ ਤਾਂ ਸਾਰਾ ਪੱਥਰ ਦਾ ਬਣ ਜਾਵਾਂਗਾ ਤੇ ਬਾਅਦ 'ਚ ਤੈਨੂੰ ਪਛਤਾਉਣਾ ਪਵੇਗਾ। ਰਾਜਾ ਦੀ ਗੱਲ ਸੁਣ ਰਾਣੀ ਆਖਦੀ ਕਿ ਥੋੜ੍ਹੀ ਜਿਹੀ ਤਾਂ ਗੱਲ ਬਚੀ ਹੈ, ਤੁਸੀਂ ਉਹ ਵੀ ਸੁਣਾ ਦਿਓ। ਰਾਣੀ ਦੀ ਗੱਲ ਸੁਣ ਰਾਜਾ ਰਾਣੀ ਨੂੰ ਸਾਰੀ ਗੱਲ ਦੱਸ ਦਿੰਦਾ ਤੇ ਸਾਰਾ ਪੱਥਰ ਦਾ ਬਣ ਜਾਂਦਾ। ਐ ਦੇਖ ਰਾਣੀ ਪੱਥਰ ਬਣੇ ਰਾਜਾ ਨੂੰ ਹਿਲਾਉਂਦੀ ਤੇ ਰਾਜਾ ਨੂੰ ਪੱਥਰ ਦਾ ਬਣਿਆ ਦੇਖ ਕੇ ਰੋਣ ਲੱਗ ਜਾਂਦੀ। ਬਹੁਤ ਰੋਂਦੀ, ਬਹੁਤ ਪਛਤਾਉਂਦੀ, ਪਰ ਹੁਣ ਕੁਝ ਨਹੀਂ ਸੀ ਹੋ ਸਕਦਾ। ਰਾਣੀ ਰਾਜਾ ਦੀ ਗੱਲ ਯਾਦ ਕਰਕੇ ਬਹੁਤ ਜ਼ਿਆਦਾ ਹੀ ਪਛਤਾਉਂਦੀ ਆ। ਇਸ ਲਈ ਦੋਸਤੋ, ਕਦੇ ਵੀ ਅਜਿਹੀ ਜਿੱਦ ਨਾ ਕਰੋ ਜਿਸ ਕਰਕੇ ਤੁਹਾਨੂੰ ਬਾਅਦ ਵਿੱਚ ਪਛਤਾਉਣਾ ਪਵੇ। ਤੇ ਆਮ ਕਰਕੇ ਵੀ ਕਹਿੰਦੇ ਆ ਕਿ ਕਈ ਵਾਰਾਂ ਜਾਂ ਕੋਈ ਵੀ ਆ, ਜਦੋਂ ਜਿੱਦ ਤੇ ਆ ਜਾਂਦਾ ਨਾ, ਉਦੋਂ ਨੁਕਸਾਨ ਹੁੰਦੇ ਆ। ਇਸ ਲਈ ਜਿੱਥੇ ਜਿੱਦ ਨਾ ਕਰਨੀ ਹੋਵੇ, ਉੱਥੇ ਨਹੀਂ ਕਰਨੀ ਚਾਹੀਦੀ। ਫਿਰ ਮਿਲਦੇ ਆ ਇੱਕ ਹੋਰ ਨਵੀਂ ਜੀ ਬਹੁਤ ਪਿਆਰੀ ਜੀ ਕਹਾਣੀ ਦੇ ਨਾਲ। ਤੇ ਹਾਂ ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤੇ ਇਹ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਹਾਣੀ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਫਿਰ ਮਿਲਦੇ ਆ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।